ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਬਈ, ਕੋਠੇ 'ਤੇ ਚੜ੍ਹ ਗਏ ਹਾਂ ਸਿਖਰ ਪਾ। ਕੱਲ੍ਹ ਐਨ ਚੇਪੀਆਂ ਚੁੱਪੀਆਂ ਲਾਤੀਆਂ ਉੱਪਰ ਤੇ ਹੁਣ ਬਨੇਰੇ ਬੰਨ੍ਹ ਹੁੰਦੇ ਆ। ਉੱਧਰ ਮਿਸਤਰੀ ਲੱਗਿਆ ਵਾ, ਖਤਰਿਆਂ ਦਾ ਖਿਲਾੜੀ। ਮਿਸਤਰੀ ਨੂੰ ਫੋਨ ਹੀ ਬਹੁਤ ਆਉਂਦੇ ਆ। ਲੈ।
ਬਹੁਤ ਵਧੀਆ, ਵਧੀਆ।
ਉਹ ਸਾਈਡ ਬੰਨ੍ਹ ਤਾ ਐਨ। ਉਰੇ ਤਾਂ ਐਨ ਦਿਖਦਾ ਹੁਣ ਪਿੰਡ ਦੇਖੋ। ਮਿਸਤਰੀ ਦਾ ਹੁਣ ਫੋਨ ਮੁੱਕਿਆ। ਉਹ ਕਿੱਥੇ ਤੱਕ ਪਹੁੰਚ ਗਿਆ ਲਾਉਂਦਾ ਲਾਉਂਦਾ ਹੀ।
ਗੱਲ ਕਰਦਾ ਨਹੀਂ, ਉਧਰ ਹੀ ਗੁੱਬੜੀਆਂ ਗੱਲਾਂ ਕਰੀ ਜਾਂਦਾ।
ਅੱਛਾ, ਉਰੇ ਤਾਂ ਨਹੀਂ ਕਟਿੰਗ ਦੀ ਲੋੜ ਪੈਂਦੀ ਇੱਟ ਦੀ? ਇਹ ਪੱਕਾ ਹੀ ਲਾ ਤੇ ਇਹ? ਪੱਕੇ ਲਾਈ ਕਿ ਕੱਚੀ?
ਪੱਕੇ।
ਪੱਕੇ ਵਿੱਚ ਪੱਟਣੇ ਨਹੀਂ ਫਿਰ ਇਹ?
ਤੇ ਆ ਲਿਆ ਪਾਉਣਾ ਲਿਆ ਜਿਹੜੀ।
ਆ ਪਿਆ ਇੱਕ ਪਰ ਦਾ ਬੰਦ ਕਰਿਆ ਆਪਾਂ ਨੇ। ਆ ਦੇਖੀ ਲੱਗ
ਵਿਹਲੀ ਆ ਇਹ।
ਪਾਉਣਾ। ਅੱਛਾ, ਐਡਾ ਆ ਪਿਆ ਤਾਂ ਹੈ। ਆ ਪਿਆ। ਛੋਟੀ ਹੈ। ਲੱਗ ਜੂ। ਆ ਗਈ ਬੜੀ, ਰਹਿਣ ਦੇ। ਲਾ ਦੇ ਹੁਣ ਉਹਨੇ। ਕਾਹਲਾ ਬਹੁਤ ਆ ਮਿਸਤਰੀ। ਥੱਲੇ ਟਾਈਲਾਂ ਵੀ ਲੱਗਣ ਲੱਗ ਗਈਆਂ, ਉਹ ਵੀ ਦਿਖਾਵਾਂ ਤੁਹਾਨੂੰ। ਉੱਪਰ ਤਾਂ ਮੈਂ ਕੋਟ ਪਾ ਕੇ ਆਇਆ ਤਾ, ਮੇਰੇ ਉੱਪਰ ਆ ਗਿਆ, ਧੁੱਪ ਤਿੱਖੀ ਜਿਹੀ ਲੱਗੀ, ਕੋਟ ਘੁਲਾ ਤਾ ਇਹਨੇ। ਆਹ ਬਾਥਰੂਮ ਉਰੇ ਵੀ ਇੱਦਾਂ ਹੀ ਖਣੀ ਬੰਨ੍ਹ ਹੋਣੇ ਆ। ਤੇ ਸਰੀਆ ਆ ਗਿਆ ਆਪਣਾ, ਉਹ ਖੜਾ। ਸਰੀਆ ਕੱਲ੍ਹ ਨੂੰ ਬੰਨ੍ਹ ਹੋਊਗਾ ਹੁਣ। ਲੈ ਬਾਈ, ਉੱਪਰ ਐਨ ਧੁੱਪ ਤਿੱਖੀ ਆ ਗਈ, ਐਨ ਗਰਮੀ ਲੱਗਦੀ। ਮਿਸਤਰੀ ਠੀਕ ਹੈ? ਓ ਮਿਸਤਰੀ, ਠੀਕ ਹੈ? ਠੀਕ ਹੈ? ਆ ਬੈਠਾ। ਇਹ ਹੁਣ ਦੇਖ। ਟਾਈਲਾਂ ਦਿਖਾਈਏ ਹੁਣ। ਆਹ ਟਾਈਲਾਂ ਵੀ ਆਪਣੀ ਸਾਰੀਆਂ। ਲੋ ਜੀ, ਮੈਂ ਘਰ ਆ ਗਿਆ ਸੀਗਾ, ਡੈਡੀ ਕਹਿੰਦਾ ਚੇਪੀ ਚੱਕ ਲਿਆ। ਮੈਂ ਚੱਲ ਨਾਲੇ ਮੰਮੀ ਜੀ ਨੂੰ ਟਾਈਲਾਂ ਲੱਗਦੀ ਦਿਖਾ ਦਿੰਦਾ।
ਹਾਂਜੀ। ਮਾੜੀ ਮੋਟੀ ਉਹਨਾਂ ਨੇ ਰਹੀ ਵੀ ਉੱਥੇ ਆਪ ਲਾ ਦੋ।
ਕਿਆ ਚੀਜ਼?
ਚੇਪੀ।
ਚੇਪੀ ਤਾਂ ਉੱਥੇ ਲਾਉਣੀ, ਉੱਪਰ ਨਾ ਪੈਪ ਜਿਹੇ ਖੁੱਲੇ ਪਏ ਮਾੜੇ ਜਿਹੇ।
ਹਾਂ, ਨਾ, ਨਾ।
ਉਹਨਾਂ ਨੇ ਮੈਂ ਕਿਹਾ ਕੁਛ ਮਿੱਟੀ ਮੁੱਟੀ ਗਿਰ ਜੂਗੀ, ਕੱਲ ਟੁੱਟ ਗਏ ਨਾ ਪੈਪ, ਉਹ ਸਮਾਨ ਚੱਕਦੇ ਆਂਦੇ।
ਹੈਂ, ਤੁਸੀਂ ਗੌਰ ਹੀ ਨਹੀਂ ਕਰਦੇ।
ਉਹ ਪੈਪ ਬੈਂਡ ਬੈਂਡ।
ਸਿਖਰ ਲੱਗਣੇ।
ਆਹ ਤੁਹਾਡੀ ਟਾਇਲ ਦਿਖਾਵਾਂ ਕਮਰੇ ਵਾਲੀ? ਨਾ, ਤੁਹਾਡੇ ਬਾਥਰੂਮ ਵਾਲੀ ਆਹ ਪਈਆਂ।
ਕਿਹੜੀ?
ਇੱਕ ਮਿੰਟ, ਲਾਈਟ ਬਾਲ ਕੇ ਦਿਖਾਉਂਦਾ। ਆਹ ਮੇਰੇ ਕਮਰੇ ਦੀ ਆਹ ਤੇ ਉਹ ਬਾਥਰੂਮ ਦੀ।
ਆਹ ਮੈਚਿੰਗ।
ਤੁਹਾਡੀ ਆਹ ਹੈ, ਆਹ ਤੇ ਆਹ।
ਵਾਈਟ।
ਹਾਂ, ਠੀਕ ਹੈ।
ਹਾਂ।
ਤੇ ਮੈਟ ਫਿਨਿਸ਼ ਆ ਤੁਹਾਡੀ। ਇਹ ਚਾਚੇ ਵਾਲੀ ਸਾਰੀ, ਇਹ ਚਾਚੇ ਵਾਲੀ ਆ।
ਆਹ।
ਮੈਟ ਠੀਕ ਆ ਮੈਂ ਆ ਤੁਹਾਡੀ ਚਮਕਣੀ ਬਹੁਤ ਸੋਹਣੀ ਹੈ, ਜਦ ਆਹ ਲਾਈਟ ਪੈ ਕੇ ਚਮਕਣੀ ਨਾ, ਆਹ ਚੀਜ਼ਾਂ ਬਹੁਤ ਸੋਹਣੀ ਚਮਕਣ ਲੱਗਣੀਆਂ ਵਿੱਚੋਂ ਵਿੱਚ।
ਹਾਂ। ਹਾਂ। ਹਾਂ, ਵਧੀਆ, ਨਾਲੇ ਚਿੱਟਾ ਜਿਹੇ ਦੇ ਨਾਲ।
ਹਾਂਜੀ।
ਹਨਾ, ਤਾਰਾਂ ਤੂਰਾਂ ਨੂੰ ਇਹ ਨਾ ਵੀ ਮਤਲਬ ਕਹਿਣ ਦਾ ਹੌਲੀ ਸਟਾਈ ਕਰਨਾ ਇੱਕ।
ਇਹਨਾਂ ਨੇ ਇਹ ਤਾਂ ਦੂਈਆਂ। ਆਪਣਾ ਆਹ ਹੋਊਗਾ ਹੋਰ।
ਹੌਲੀ ਹੌਲੀ ਹੌਲੀ। ਆ ਗਿਆ ਸਰੀਆ।
ਸਰੀਏ ਦਾ ਆ ਗਿਆ।
ਇਹ ਆਪ ਆਪਣੇ ਸਾਂਭ ਕੇ ਰੱਖੋ ਭਾਈ, ਡਰ ਲੱਗਦੀ ਮੈਨੂੰ। ਤੁਸੀਂ ਸਾਂਭਦੇ ਨਹੀਂ ਉੱਪਰ।
ਲੈ ਫੜ ਲਓ 73,000 ਦਾ।
ਹੋਰ 72,000 ਦਾ? ਇਹ ਮੈਂ ਮਰ ਜਾ।
ਫਿਰ ਲੈਟਰਿੰਗ ਮਾ ਵੀ ਪੈਣਾ ਇੱਧਰ ਟੋਏ ਪਰ।
ਟੋਏ ਪਰ ਕੋਠੇ ਪਰ ਕਿੰਨਾ ਪਿਆ ਏ?
ਉਹ ਅਲੱਗ ਅਲੱਗ ਸਰੀਆ ਹੁੰਦਾ ਉਹ, ਐ ਥੋੜੀ ਇੱਕੇ ਸਰੀਆ ਪੈ ਜਾਊਗਾ।
ਆਹ ਨਾ ਆਹ ਵਿਛਾ ਦੀ ਮੈਂ ਤਾਂ।
ਠੀਕ ਆ, ਦਿਖਾਵਾਂ ਟਾਇਲਾਂ ਤੁਹਾਨੂੰ ਅੰਦਰ। ਆ ਫਰਸ਼ ਐਨ ਦਿਖਣਾ ਹੈ।
ਟੈਲਾਂ ਟੈਲਾਂ ਭਾਈ ਲਾਈਟ ਲਾਈਟ ਬਚਾਤੀ ਨਾ।
ਲਾਈਟ ਬੜੀ ਲਾਤੀ।
ਆ 2 ਲੀਟਰ ਭਾਈ, 2 ਲੀਟਰ ਦੀ ਮੰਗਦਾ ਤਾਂ 2 ਲੀਟਰ ਦੀ ਨਹੀਂ ਮਿਲੀ ਮੈਨੂੰ।
ਕਿਆ ਚੀਜ਼?
ਆਹ ਬੋਤਲ ਉਹ ਟਾਈਮ ਮੁੱਕ ਗਈ।
ਨਾ, ਉਹ ਪਹਿਲੀ ਤੜੀ ਵੀ ਤੀ।
ਤੇ ਦਿਖਾਉਣੀ ਆ ਉਹਨਾਂ ਨੂੰ, ਕਿਹਾ ਤਾਂ ਉਹਨਾਂ ਨੇ।
ਆਪਣਾ ਵੀ ਟਾਈਮ
ਵਾਈਬ੍ਰੇਟ ਕਰਕੇ ਲੱਗਦੀ ਹੈ।
ਹੁਣ
ਹਾਂਜੀ।
ਜਿਹੜੀਆਂ ਸਾਡੇ ਪਹਿਲਾਂ ਲੱਗੀਆਂ ਹੋਈਆਂ ਸੀ ਨਾ, ਆਪਣੇ ਕੋਈ ਨਹੀਂ ਦਿਖ ਰਹੀ, ਇੱਕ ਅੱਧੀ ਜਿਹੜੀ ਪਹਿਲਾਂ ਫੁੱਟ ਗਈ ਤੀ, ਫੁੱਟ ਗਈ ਤੀ।
ਹੈ। ਨਾ ਨਾ, ਉਹ ਜਦ ਤਰੀਕਾ ਤਾਂ ਹੋਰ ਤਾਂ ਆਪਣੇ ਦਾ।
ਹਾਂ, ਉਹ ਜਦ ਵੇਲੇ ਦਾ ਭਾਈ ਲਾਉਂਦਾ ਤਾ ਆਪਣੇ।
ਇਹ ਤਾਂ ਇਹ ਤਾਂ ਕੈਮੀਕਲ ਚ ਲੱਗਦੀਆਂ ਸਾਰੀਆਂ। ਆਹ ਟਾਇਲ ਇੰਨੀ ਮੋਟੀ ਮੋਟੀ ਤਾਂ ਤੜਕਣੀ ਸੀ। ਇੰਨੀ ਕੁ ਤਾਂ ਤੜਕ ਜਾਂਦੀ ਹੁੰਦੀ ਹੈ। ਇਹ ਤਾਂ ਕਟਿੰਗ ਕਰਕੇ ਪੀਸ ਲੱਗਣੇ ਇਹਦੇ ਤਾਂ। ਜਿਹੜਾ ਕਟਿੰਗ ਨਹੀਂ ਕਰੀ ਵੀ।
ਆਹ ਪੀਸ।
ਇਹ ਤਾਂ ਥੱਲੇ ਧਰਤੀ ਵਾਲੇ, ਇਹ ਤਾਂ ਦੇਖਦੇ ਤੇ ਬੁਲਾ ਕੇ।
ਧਰਤੀ ਵਾਲੇ ਐਦਾਂ ਤੇ ਇਹ ਕੱਟ ਕੇ ਹੀ ਆਏ ਆ ਨਾ।
ਹਾਂਜੀ। ਹੂੰ, ਕੱਲੇ ਕੱਲੇ ਪਿੱਛੇ ਤੇ ਕੱਟ ਕੇ ਆਏ ਆ।
ਅੱਛਾ, ਦੇਖੀ।
ਹੂੰ।
ਕੋਠੇ ਤੇ ਲੱਗੀ ਵੀ
ਇੱਟਾਂ ਜਾ ਰਹੀਆਂ ਹੁਣ ਉੱਪਰ।
ਆ ਕਹਿ ਰਹੇ ਤੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਸਫਾਈ ਕਰਕੇ।
ਇਹ ਤਾਂ ਕਰਦਾ ਨਹੀਂ ਸਫਾਈ।
ਹਾਂ, ਬੀਚ ਚੰਗੀ ਤਰ੍ਹਾਂ ਬੁਰਸ਼ ਮਾਰਨਾ।
ਹਾਂਜੀ, ਤਿੱਖੀ ਧੁੱਪ ਐ ਨਾ।
ਬਹੁਤ ਤਿੱਖੀ ਧੁੱਪ ਹੈ ਅੱਜ ਤੁਹਾਡੇ, ਹੌਲੀ ਸੁੱਟਿਓ ਮਾੜਾ ਜਿਹਾ ਹੈਂ।
ਹੌਲੀ ਹੈ। ਚੱਲ ਇੱਟਾਂ ਸਮਾਨ ਲਿਆਉਣੇ ਨੂੰ ਤਾਂ ਰਸਤਾ ਹੈਗਾ, ਇੰਨਾ ਕੁ ਤਾਂ ਹੈਗਾ ਹੈਗਾ।
ਹੈ ਹਾਏ।
ਹਾਂ, ਵਿੱਚ ਲੰਘ ਹੋਈ ਜਾਂਦਾ।
ਲੰਘ ਹੋਈ ਜਾਂਦਾ।
ਤੇ ਸਰੀਆ ਵੀ ਉਤਰ ਗਿਆ ਆਪਣਾ ਸਾਰਾ।
ਕਿੱਥੇ ਸਰੀਆ?
ਉਹ ਪਿਆ ਉਹ ਦੇਖੋ।
ਪਹਿਲਾਂ ਮੈਂ ਤਾਂ ਵੀ ਚੁਕਾਇਆ, ਇੱਧਰ ਵਾਲਾ ਸਰੀਆ ਵੀ ਚੁਕਾਇਆ।
ਫਾਲਤੂ ਨਹੀਂ ਮੰਗਾਇਆ ਤੇ ਕੀ, ਜੇ ਸਰੀਆ ਘਟੇ ਅੱਡੇ ਚੋਂ ਚੱਕ ਲਿਆਉਣਾ। ਠੀਕ ਆ ਵੀ ਕੰਮ ਐਨ ਓਕੇ। ਜਦ ਅਸੀਂ ਪਹਿਲਾਂ ਟਾਈਲਾਂ ਲਾਉਣ ਜਾਂ ਵਾਈਬ੍ਰੇਟ ਨਹੀਂ ਹੁੰਦਾ ਤਾ, ਜ਼ਿਆਦਾ ਨਹੀਂ ਤਾਂ ਹੁੰਦਾ, ਟਾਈਲਾਂ ਐ ਉਖੜੇ ਆਉਂਦੀਆਂ ਤੀਆਂ। ਹੁਣ ਵਾਈਬ੍ਰੇਟ ਆ, ਟਾਈਲ ਹਿੱਲਣੇ ਨਹੀਂ ਦਊਂਗੀ ਜਿੱਥੇ ਲੱਗ ਗਈ ਹੈ ਨਾ।
ਉਹ ਕਰ ਦਿੰਦਾ ਨਾ ਬਾਈ, ਕੱਢ ਦਿੰਦਾ ਆਲੇ ਦੁਆਲੇ ਨੂੰ ਮਾਲ।
ਹੈਂ?
ਹਾਂਜੀ ਵੀਰ।
ਤੇ ਲੋ ਬਈ, ਸਾਰੇ ਬਨੇਰੇ ਬੰਦ ਹੋ ਗਏ ਤੇ ਮਿਸਤਰੀ ਨੇ ਕਰ ਲਈ ਛੁੱਟੀ। ਚੰਗਾ ਬਈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਨੰਬਰ ਪਲੇਟ ਵੀ ਟੁੱਟ ਗਈ ਤੇ ਅੰਦਰ ਟਾਈਲਾਂ ਵਾਲੇ ਲੱਗੇ ਵੇ ਤੇ ਕੱਲ੍ਹ ਨੂੰ ਹੁਣ ਟੋਏ ਦਾ ਕੰਮ ਚੱਲੂਗਾ। ਟਾਈਲਾਂ ਨੇ ਵੀ ਸੋਹਣਾ ਕੰਮ ਖਿੱਚਿਆ ਵਾ। ਅੱਜ ਥੋੜਾ ਲੇਟ ਲੱਗੇ, 11-12 ਵਜੇ। ਪਹਿਲਾਂ ਤਾਂ ਟਾਈਲਾਂ ਟੂਲਾਂ ਸੈੱਟ ਹੀ ਕਰੋ ਵੀ ਕਿਹੜੀ ਟਾਈਲ ਕਿਹੜੇ ਕਮਰੇ 'ਚ। ਕੱਲ੍ਹ ਤੇ ਕੰਮ ਪਤਾ ਲੱਗੂ ਕਿੰਨਾ ਕਰ ਹੁੰਦਾ। ਤੇ ਲਓ ਬਈ, ਕੋਠੇ 'ਤੇ ਪਹੁੰਚ ਗਏ। ਠੀਕ ਆ ਅੰਮੀ?
ਹਾਂ।
ਥੱਲੇ ਟਾਈਲਾਂ ਦੀ ਬਈ ਛੁੱਟੀ ਹੋਣੇ ਵਾਲੀ ਹੈ। ਉਹ ਤਾਂ ਹੁੰਦੇ ਤੁਹਾਨੂੰ ਕੰਮ ਅੱਜ ਕਿੰਨਾ ਕਰ ਹੋਇਆ। ਵੈਸੇ ਲੇਟ ਹੀ ਲੱਗੇ ਜੇ ਅੱਜ ਥੋੜ।
11-12 ਵਜੇ।
ਪਹਿਲੇ ਵਾਰ ਤਾਂ ਚਾਲ ਥੋੜੀ ਔਖੀ ਬਣਦੀ ਪਹਿਲੇ ਦਿਨ।
ਇਹ ਵੀ ਰਹਿ ਗਿਆ ਥੱਲੇ ਥੱਲੇ।
ਇਹਦੀ ਥੋੜੀ ਸੈਟਿੰਗ ਹੋਣੀ ਹੈ, ਕੱਲ੍ਹ ਨੂੰ ਕਰ ਹੋ ਜਾਣੀ।
ਕੱਲ੍ਹ ਨੂੰ ਆਉਂਗੇ?
ਹਾਂਜੀ। ਕਿੰਨਾ ਵੀ ਸੋਹਣਾ, ਥੱਲੇ ਜਿੰਨਾ ਹੀ ਹੈ ਵੀ।
ਜਦ ਨਹੀਂ।
ਜਿੰਨਾ ਥੱਲੇ ਉਨਾ ਹੀ ਉੱਪਰ ਹੈ।
ਉਚਾਈ ਨਹੀਂ ਹੈ, ਚੜਾਈ।
ਹਾਂਜੀ।
ਠੀਕ।
ਇਹ ਕਿਹੜਾ ਜ਼ਿਆਦਾ ਯੂਜ਼ ਹੋਣਾ।
ਲੋੜ ਵੀ ਨਹੀਂ ਦੀ।
ਹਾਂ, ਬੱਦਲ ਜਿਹਾ ਹੋ ਗਿਆ ਬਾਹਰ।
ਸਮਾਨ ਦੇਖ ਕੇ ਚੱਕੋ ਆਪਣਾ। ਉਹ ਸਰੀਏ ਦੀ ਕਹਿੰਦਾ ਨਾ ਗੌਰ ਰੱਖਿਓ।
ਉਹ ਤਾਂ ਕਹਤੇ ਆ।
ਕੋਈ ਚੀਜ਼ ਹੈ ਜਿਹੜੀ ਚੱਕਣੇ ਥੱਲੇ ਆਈ ਦੇਖ ਲੈ।
ਠੀਕ ਹੈ ਸਾਰਾ।
ਉਹ ਮਸ਼ੀਨ ਕਰਨ ਦਾ।
ਉਹ ਥੱਲੇ ਹੀ ਆ ਉਹਦੇ ਬੱਧਰੇ ਗਏ।
ਥੱਲੇ ਨਹੀਂ, ਥੱਲੇ ਕਰਦੀ ਫੇਰ।
ਬਾਉਣ ਤਾਂ ਇਹਦੀ ਲੋੜ ਨਹੀਂ ਪੈਣੀ ਅੰਮੀ, ਘਰ ਨੂੰ ਲੈ ਚੱਲਦੇ ਆ, ਕੱਟ ਕੱਲ ਨੂੰ ਲੋੜ ਪਊਗੀ ਮਾੜੀ ਮੋਟੀ।
ਕਹਿਣ ਦਾ ਮਤਲਬ ਹੈ ਚੱਕਣਾ ਦੇ ਅੰਦਰ ਕਰ ਦੇ, ਹਾਂ, ਇੱਥੇ ਜਿਹਾ ਕਰ ਦੇ।
ਉਰੇ ਵੀ ਨਹੀਂ, ਗੱਬੇ 'ਚ ਰੱਖ ਦਿੰਦਾ ਇਹਨੂੰ।
ਸਾਈਡ ਕਰ।
ਉਰੇ ਠੀਕ ਹੈ ਨਾ ਗੱਬੇ? ਉਹ ਗੱਬੇ ਹਲੇ ਬਿਲਡ ਨਹੀਂ ਆ, ਇਹ ਕੱਲ੍ਹ ਨੂੰ ਭਰ ਆਉਂਗੀਆਂ ਸਾਰੀਆਂ।
ਹਾਂ।
ਬਾਕੀ ਤਾਂ ਠੀਕ ਹੈ ਆਪਣੇ ਬਾਦਰੇ ਬੁੱਧਰੇ ਸਾਰੇ।
ਠੀਕ ਹੈ।
ਹਾਂ।
ਕੱਲ੍ਹ ਨੂੰ ਆਊਗਾ ਸਿੱਧਾ।
ਕੱਲ੍ਹ ਨੂੰ ਆਉਂਗੇ। ਥੱਲੇ ਟਾਈਲਾਂ ਦਾ ਕੰਮ ਦਿਖਾਉਂਦਾ ਤੁਹਾਨੂੰ ਜਾ ਕੇ ਕਿੰਨਾ ਕੁ ਹੋ ਗਿਆ। ਇਹ ਟਾਈਲਾਂ ਦੇਖੀ ਅੰਮੀ। ਚਲੋ ਜੀ, ਲੈ ਵੀ ਹੁਣ ਦੇਖਦੇ ਟਾਈਲਾਂ। ਹੈ, ਟਾਈਲ ਤਾਂ ਲੱਗੀ ਨਹੀਂ ਸਾਹਮਣੇ। ਲੱਗੀ ਵੀ ਲੱਗੀ।
ਆਹ ਛਿੱਟੇ ਕਿਆ ਮਾਰੇ ਭਾਈ?
ਹੈ?
ਇਹ ਛਿੱਟੇ ਕਿਆ ਮਾਰ ਕੇ ਦੇਖੇ?
ਇਹਦਾ ਪਾਣੀ ਨਿਕਲਿਆ, ਉਹਦੇ ਕਰਕੇ ਨਹੀਂ ਹੈ ਹਲੇ।
ਨਹੀਂ।
ਕਿਉਂ ਤਾਂ ਮਾਰੇ ਨੂੰ ਪਤਾ ਨਹੀਂ।
ਭਾਈ ਨੇ ਛਿੱਟੇ ਮਾਰੇ ਹੇਠਾਂ ਦਿਖਦਾ ਨਹੀਂ ਪਾਣੀ ਗਿੱਲਾ? ਛਿੱਟੇ ਮਾਰ ਕੇ ਦੇਖਿਆ ਹੋਣਾ ਕੁਛ।
ਹਾਂਜੀ, ਨਹੀਂ, ਸਲਾਬ ਉਹ ਆਈ ਵੀ ਹੈ।
ਨਹੀਂ।
ਹਲੇ ਨਵੀਂ ਨਵੀਂ ਲੱਗੀ, ਬਾਕੀ ਕੱਲ੍ਹ ਨੂੰ ਪਤਾ ਲੱਗੂਗਾ। ਠੀਕ ਹੈ ਨਾ?
ਸਲਾਬ।
ਨਾ, ਸਲਾਬ ਨਹੀਂ, ਇਹ ਸਾਫ਼ ਕਰਕੇ ਗਿਆ ਉਹ।
ਹਾਂ, ਸਾਫ਼ ਕਰਕੇ ਗਿਆ ਉਹ, ਦੇਖ, ਦਿਖਦਾ ਨਹੀਂ ਆ, ਦਿਖਦਾ ਗਿੱਲਾ ਪਿਆ।
ਐਨ ਸਾਰੀ ਚੀਜ਼ਾਂ ਸਾਫ਼ ਕਰਕੇ ਫਿਰ ਉੱਪਰ ਜੰਮ ਜਾਂਦੀ ਹੈ ਨਾ।
ਹਾਂ।
ਆ ਵੀ ਐਨ ਦੇਖੋ ਪ੍ਰੋਪਰ ਚਾਰੇ ਹੁੰਦੇ।
ਇਹ ਤਾਂ ਖੁੰਝੇ ਤਾਂ ਉਹਨਾਂ ਨੇ, ਹਾਂਜੀ।
ਟਾਇਲ ਸੋਹਣੀ ਚਮਕਦੀ ਹੈ ਨਾ ਮੰਮੀ। ਹਲੇ ਸਾਰੀ ਕਮਰੇ 'ਚ ਲੱਗ ਜਾਣੀ, ਇੱਕ ਬੱਲਬ ਨੂੰ ਦੇਖੋ ਕਿੰਨੀ ਰੋਸ਼ਨੀ ਕਰਨੀ ਹੈ। ਬੱਲਬ ਤਾਂ ਲੱਗਣੇ ਨਹੀਂ, ਉੱਪਰੇ ਬੱਲਬ ਹੋਣਗੇ ਇਹਨਾਂ ਦੇ ਡਾਊਨ ਸੀਲਿੰਗ 'ਚ। ਚੱਲ ਕੱਲ੍ਹ ਨੂੰ ਦੇਖਦੇ ਹੁਣ। ਇਹਨਾਂ ਐਨ ਪੂਰੀ ਐ ਨਹੀਂ ਕਿ ਸਿੱਧੀ ਚਿਪਕਾਤੀ ਇਹਨਾਂ ਨੇ।
ਹਾਂ।
ਪਹਿਲਾਂ ਐ ਆਪਾਂ ਲਾ ਕੇ ਵਾਈਬ੍ਰੇਟ ਮਾਰਦੇ ਹੁੰਦੇ ਤੇ ਆਪਾਂ ਕਿ ਸਾਰਿਆਂ 'ਚ ਮਸਾਲਾ ਵਿੱਚ ਉਹ ਹੋ ਜਾਵੇ।
ਹੋ ਜਾਵੇ।
ਕਟਿੰਗ ਵੀ ਸੋਹਣੀ ਕਰੀ ਵੀ ਇਹਨਾਂ ਨੇ ਨਾ।
ਵਧੀਆ। ਤੇ ਇਹਦੇ ਪਰ ਉਹ ਲੱਗ ਜੂਗਾ।
ਹਾਂਜੀ।
ਇਹਦੇ ਪਰ ਉਹ ਲੱਗ ਜੂਗਾ।
ਹਾਂ, ਕੱਲ੍ਹ ਨੂੰ ਦੇਖਦੇ ਕਹਿੰਦੇ, ਕੱਲ੍ਹ ਨੂੰ ਕੰਧਾਂ ਨਿਬੇੜ ਦੇਣੀ ਸ਼ਾਇਦ ਪੂਰੀਆਂ।
ਕੱਲ੍ਹ ਨੂੰ?
ਜੇ ਅੱਜ ਥੋੜਾ ਸਾਜਰੇ ਕੰਮ ਸ਼ੁਰੂ ਹੋ ਜਾਂਦਾ, ਪਰ ਪਹਿਲੇ ਦਿਨ ਦਾ ਕੰਮ ਔਖਾ ਹੀ ਹੁੰਦਾ।
ਪਹਿਲੇ ਦਿਨ ਤਾਂ ਥੋੜੀ ਜਿਹੀ ਸੈਟਿੰਗ ਕਰਨੀ।
ਹਾਂ, ਪਹਿਲਾਂ ਇਹਨਾਂ ਨੇ ਟਾਈਲਾਂ ਕੱਢੀਆਂ ਸਾਰੀਆਂ ਅਲੱਗ-ਅਲੱਗ, ਕਿਹੜੇ ਕਮਰੇ 'ਚ ਕਿਹੜੀ ਟਾਈਲ ਹੈ। ਆਹ ਦੇਖੋ ਇੱਧਰ, ਠੀਕ ਹੈ ਨਾ? ਹੁਣ ਆਹ ਦੋ ਮੇਰੇ ਕਮਰੇ ਦੀਆਂ, ਆਹ ਦੋ ਤੁਹਾਡੇ ਕਮਰੇ ਦੀ, ਉਹ ਦੋ ਚਾਚੇ ਦੇ ਦੀਆਂ, ਇੱਕਣਾ ਰੱਖੀਆਂ ਪੂਰੀਆਂ।
ਉਰੇ ਤਾਂ ਨਿਕਲਦਾ ਨਹੀਂ ਕੋਈ।
ਉਹ ਨਿਕਲ ਜਾਂਦੇ ਕਈ ਵਾਰ।
ਉਹ ਟੋਆ ਤਾਂ ਹੈ ਮੂਹਰੇ ਕੋਲ ਨਿਕਲੂ, ਉੱਥੇ ਜਿੱਥੇ ਰਸਤੇ 'ਚ ਹੀ ਰੱਖੋ ਉੱਥੇ।
ਉੱਥੇ ਵੀ ਰੱਖਣੀ ਹੈ।
ਆਹ ਉੱਧਰ ਲੈ ਚਲੋ।
ਕਿਆ?
ਆਹ।
ਹਾਂ।
ਥੋੜੀ ਜਿਹੀ ਗੱਤੇ ਗੱਤੇ ਹੀ ਬਹੁਤ ਹੋ ਗਏ ਪਏ, ਗਲੇ ਜਾਣੇ।
ਇਹ ਸਗੋਂ ਨਾ ਵਧੀਆ ਆਏ ਹੋ ਜੂਗੇ, ਫਿਰ ਚੱਕਣੇ ਸੌਖੇ ਹੋ ਜਾਣੇ।
ਹਾਂਜੀ।
ਸਿੱਟਣੇ ਸੌਖੇ ਹੋ ਜਾਣੇ।
ਜੇ ਸਮਝ ਲਓ ਬਾਥਰੂਮ 'ਚ ਟੈਲਾਂ ਲੱਗ ਗਈ, ਫਿਰ ਕੰਮ ਐਨ ਆਪਣਾ ਨੇੜ 'ਚ ਹੈ ਟੈਲਾਂ ਦਾ।
ਆਹੋ।
ਫਿਰ ਤਾਂ ਕਮਰੇ 'ਚ ਇੱਕ ਇੱਕ ਕਮਰਾ ਐਂ ਨਿਕਲ ਜਾ ਕਰਨ ਇੱਕ ਦਿਨ 'ਚ।
ਕਹਿੰਦੇ ਉਹ ਕਹਿੰਦੇ ਇੱਕ ਦਿਨ ਚ।
ਹਾਂ, ਬਾਥਰੂਮ ਦੇਖ ਲਓ, ਤਿੰਨ ਤਿੰਨ ਦਿਨ ਲੱਗਣੇ ਹੁਣ। ਇਹਨੇ ਥੋੜਾ ਜਿਹਾ ਫਰਸ਼ ਨੇ ਟਾਈਮ ਲੈ ਲੈਣਾ ਇਹਦੇ ਨੇ, ਪਰ ਨਹੀਂ, ਇਹਦਾ ਸੌਖਾ ਹੀ ਹੈ। ਹੈ ਵੀ ਮੈਂ ਆਹ ਕਮਰੇ ਦੇ ਬਾਥਰੂਮ ਦੇ ਫਰਸ਼ ਨੇ ਟਾਈਮ ਲੈਣਾ, ਕਿਉਂਕਿ ਇਹਦੀ ਪਤਲੀ ਪਤਲੀ ਟਾਇਲ ਹੈ ਨਾ, ਇੰਨੀ ਇੰਨੀ ਕੁ ਧਰਤੀ 'ਤੇ ਲੱਗਣੀ।
ਆਹੋ। ਚਲ ਕੋਈ ਨਾ।
ਹਾਂ, ਕੰਧਾਂ 'ਚ ਟਾਈਮ ਲੱਗਦਾ, ਧਰਤੀ ਪਰ ਤਾਂ ਨਹੀਂ ਇੰਨਾ ਟਾਈਮ ਲੱਗਦਾ।
ਇਹ ਥੋੜੀ ਜਿਹੀ ਇੱਕ ਇੰਚ ਤਾਂ ਕਰੂੰਗੇ ਡਾਊਨ।
ਹਾਂ ਹਾਂ, ਉਹ ਦੇਖਿਆ ਉੱਚੀ ਚੱਕੀ ਵੀ ਇਹਨਾਂ ਨੇ ਉਰੇ ਇੰਚ ਉੱਥੇ ਟਾਇਲ ਲੱਗਣੀ ਹੈ।
ਹਾਂ ਹਾਂ ਹਾਂ। ਹਾਂ।
ਮੈਨੂੰ ਤਾਂ ਬੜੀ ਸੋਹਣੀ ਲੱਗੀ ਐ, ਨਾਲ ਟਾਇਲ ਮਿਲ ਗਈ, ਟਾਇਲ ਨਾਲ ਟਾਇਲ ਡਿਜ਼ਾਈਨ ਲੈਣ ਦਾ ਤਾਂ ਪਤਾ ਹੀ ਨਹੀਂ ਲੱਗਦਾ।
ਹਮ।
ਚਲੋ ਹੁਣ ਹੌਲੀ ਹੌਲੀ ਦੇਖਦੇ ਆ। ਹੁਣ ਲੈਂਟਰ ਦੀ ਵੇਟ।
ਲੈਂਟਰ ਤੁਸੀਂ ਬਾਹਰ ਆ ਤਾਂ ਆ ਬੱਲਬ ਲਾ ਬਾਹਰ।
ਆਹ ਦੇਖੀਏ ਬਾਲ ਕੇ ਕਿੰਨੇ ਕੁ ਚੱਲਣਾ ਇਹਦਾ। ਆਹ ਬਾਲ ਕੇ ਦੇਖਿਓ ਮੈਂ ਲਾਇਆ ਹੋਇਆ ਤਾਂ।
ਦੇਖ ਲੈ ਬਾਹਰ।
ਲੈ ਵੀ ਹੁਣ ਦੇਖੋ ਕਮਰਾ, ਕਮਰਾ ਹੋ ਗਿਆ ਜਗਮਗ ਜਗਮਗ।
ਬੱਲਬ ਲਾ ਦੇ ਖੋਲ ਕੇ।
ਐ ਚ ਲਾ ਕੇ ਦੇਖੀਏ।
ਠੀਕ ਹੈ ਭਾਈਆਂ ਨੂੰ ਦਿੱਤੀ ਤੀ ਇੱਥੇ ਵੀ ਬਾਹਰ।
ਸੈੱਟ ਨਹੀਂ ਨਾ ਇਹ ਖੜਦੇ, ਕੱਲ ਨੂੰ ਬੱਲਮੇ ਦੂਆ ਲਿਆਉਣਾ ਜੀ ਚ ਪਲੱਗ ਲੱਗਦਾ ਹੋਵੇ ਬੱਲਮ ਚ।
ਠੀਕ।
ਆਹ ਲਾਈਟ ਵੀ ਬਲ ਪੇ ਕਰੂੰਗੀ ਫਿਰ।
ਠੀਕ। ਚਲ ਬੱਲਬ ਲਾ ਦੇ ਹੁਣ ਰਸੋਈ ਚ।
ਮੈਂ ਲਾਉਂਦਾ ਜੀ। ਲੋ ਬਈ, ਲਾਤਾ ਕਮਰੇ 'ਚ ਵੀ ਬੱਲਮ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਕੱਲ ਵਾਲੇ ਦੋ ਕੁ ਸ਼ਾਟ ਰਹਿੰਦੇ ਆ, ਕੱਲ ਫਿਰ ਬਲੌਗ ਪੂਰਾ ਨਹੀਂ ਬਣਿਆ, ਤਾਂ ਮੈਂ ਕਿਹਾ ਚੱਲ ਕੱਲ ਨੂੰ ਪੂਰੇ ਪ੍ਰੋਪਰ ਬਣਾਵਾਂਗੇ। ਤੇ ਕੱਲ ਵਾਲੇ ਜਿਹੜੇ ਸ਼ਾਟ ਰਹਿੰਦੇ ਹੁਣ ਉਹ ਕੱਲ ਨੂੰ ਉਹ ਪਾਵਾਂਗੇ। ਕੱਲ ਟਾਇਲ ਤਾਰਦੇ ਤੇ ਸ਼ਾਟ। ਲੈ ਬਈ, ਫੇਰ ਉੱਪਰ ਚੜੇ ਆ ਮਿਸਤਰੀ। ਠੀਕ ਆ ਬਈ ਉੱਪਰ ਅੰਦਰ ਗੱਲ ਚੱਲਦੀ ਹਰੇ। ਗ੍ਰਾਈਂਡਰ ਵੀ ਵੱਜਣ ਲੱਗ ਗਿਆ ਇੱਧਰ।
ਆਲੀਆਂ ਪਲੇਟਾਂ ਪਾਉਂਗਾ ਦੂਈਆਂ ਛੋਟੀਆਂ ਛੋਟੀਆਂ ਪਲੇਟਾਂ। ਆਹ ਹਾਂ, ਮੈਂ ਉਹੀ ਕਹਿੰਦਾ।
ਉੱਧਰ ਬਾਥਰੂਮ ਦਾ ਤਿਆਰ ਹੋਣ ਲੱਗ ਗਿਆ। ਦਿਖਦਾ ਪੂਰਾ ਪਿੰਡ।
ਪੂਰਾ ਵਿੱਚ ਆਹੀ ਆ, ਹੋਰ ਉੱਪਰ ਹੋ ਜਾਣਾ ਉੱਪਰ ਹੀ ਪਾਉਣੀ ਆ।
ਤੇ ਮੰਗਟੀ ਵੀ ਬਣਨੀ ਆ।
ਹੂੰ, ਚਲੀਏ ਫੇਰ।
ਚਲੋ ਜੀ ਚਲੋ।
ਇਹ ਮੌਂਟੀ।
ਹੁਣ ਐਨ ਸਾਫ਼ ਹੋ ਜਾਣਾ, ਕੱਲ੍ਹ ਨੂੰ ਆਪਣਾ ਸਰੀਆ ਬੰਨ ਹੋ ਜਾਣਾ ਪਰ।
ਕਮਰਾ ਨਹੀਂ, ਉਹਦੀ ਹਾਈਟ ਦੋਨੇ ਰੱਖਣੀ ਟੈਂਕੀ ਵਾਲਾ ਯਾਰ।
ਤੇ ਉੱਪਰ ਵੀ ਗ੍ਰਾਈਂਡਰ ਵੱਜਦਾ। ਤੇ ਥੱਲੇ ਬਸ ਥੋੜਾ ਜਿਹਾ ਰਹਿ ਗਿਆ ਆਹ ਬਾਥਰੂਮ ਦਾ, ਬਾਕੀ ਤਾਂ ਸਾਰੇ ਬਾਥਰੂਮ ਨਿਬੜ ਗਏ। ਇਹ ਵੀ ਨਿਬੜ ਗਿਆ। ਹਨੇਰਾ ਹੈ। ਹੁਣ ਲਾਈਟ ਵੱਜ ਗਈ, ਹਲੇ ਵੀ ਹਨੇਰਾ ਹੀ ਲੱਗਦਾ। ਇਹ ਵੀ ਪੈ ਗਿਆ। ਤੇ ਇੱਧਰ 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 ਵੀ ਪੈ ਗਿਆ ਬਾਈ। ਤੇ ਰਾਤ ਆਖਰੀ ਬਾਥਰੂਮ ਰਹਿ ਗਿਆ, ਉਹਦੇ ਬਾਅਦ ਬਾਹਰ ਇਹ ਕੰਮ ਖਤਮ। ਇੱਧਰ ਹੀ ਪਾ ਲਓ, ਇੱਧਰ ਇੱਧਰ।
ਉਹ ਲਾ ਯਾਰ, ਕੱਲ ਇੱਥੇ ਪਾ ਦਿੰਦਾ। ਮੇਰੀ ਗੱਲ ਤਾਂ ਹੁਣ ਇੱਥੇ ਦੋ।
ਲੈ ਵੀ ਟਾਇਲ ਤਾਰਨ ਟਾਈਮ।
ਦੂਏ ਨੇ 2 ਮਹੀਨੇ ਰੇੜੀ ਪੁੱਛੀ ਨਹੀਂ ਖੜਾ ਕੇ।
ਉਹ ਭੈਣ।
ਕੱਲਾ ਕੱਲਾ ਗਿਰ ਗਈ, ਕਿਆ ਹੋ ਗਿਆ ਤਾ?
ਇਹ ਫਸਿਆ ਨਹੀਂ ਹੋ ਰਿਹਾ ਇਹ।
ਅੱਛਾ।
ਫੜੋ ਜੀ ਕੱਲੇ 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 ਹਲਕਾ ਹੁਆ।
ਦੋ ਪੀਸ ਰਹਿ ਗਏ।
ਆਇਆ ਤੇਰਾ ਯਾਰ, ਹੋਰ ਹੋਰ ਨਾ ਮਾਰੀ ਜਾਂਦਾ।